ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਕੇਸਗੜ੍ਹ ਦੀ ਉੱਚੀ ਠੇਰੀ ਦੇ ਉੱਤੇ ਕਲਗੀਆਂ ਵਾਲੇ ਸਤਿਗੁਰੂ ਨੇ ਖੜ ਕੇ ਕਿਹਾ ਸੀ ਕਿ ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ, ਮੈਂ ਬਿਜਲੀ ਨਚਾ ਦੂੰ ਸ਼ਮਸ਼ੀਰਾਂ ਦੇ ਅੱਗੇ, ਮੈਂ ਟੁੱਟੀ ਗਰੀਬਾਂ ਦੀ ਕਿਸਮਤ ਨੂੰ ਜੋੜਾਂ ਇੱਕ ਧਾਰੀ ਅੱਗੇ, ਬਾਈ ਧਾਰਾਂ ਨੂੰ ਰੋੜਾਂ, ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਇਹਨਾਂ ਮੋਇਆਂ ਦੇ ਮੂੰਹ ਤੇ ਲਿਆਉਣੇ ਨੇ ਹਾਸੇ, ਜਿਹੜੇ ਕੰਮ ਰਹਿ ਗਏ ਨੇ ਕਰਮ ਤੋਂ ਅਧੂਰੇ ਉਹ ਕਰਾਂਗਾ ਮੈਂ ਤਲਵਾਰ ਨਾਲ ਪੂਰੇ। ਮੈਂ ਰਣਾ ਰੰਗ ਰਣਾ ਵਿੱਚ ਵਹਿਣਾ ਨੂੰ ਵਰਤਾਵਾਂ, ਮੈਂ ਤੱਕੜੀ ਵਾਲੇ ਹੱਥਾਂ ਵਿੱਚ ਤੇਗਾਂ ਨੂੰ ਫੜਾਵਾਂ, ਸਵਾ ਲੱਖ ਵੈਰੀ ਨਾਲ ਇੱਕ ਨੂੰ ਲੜਾਵਾਂ, ਤਵੈ ਗੋਬਿੰਦ ਸਿੰਘ ਨਾਮ ਕਹਾਵਾਂ। ਇਹ ਦੁਨੀਆ ਹੋਈ ਹੈ ਪਿਆਰ ਚੋਂ ਪੈਦਾ, ਪਰ ਗੋਬਿੰਦ ਸਿੰਘ ਕਰੂਗਾ ਖਾਲਸਾ ਤਲਵਾਰ ਚੋਂ ਪੈਦਾ। ਇੱਕ ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਜਿਵੇਂ ਕਲਗੀਆਂ ਵਾਲੇ ਬਾਪੂ ਨੇ ਇੱਕ ਸੀਸ ਦੀ ਮੰਗ ਕੀਤੀ ਹੈ ਤੇ ਉਸ ਸੀਸ ਦੀ ਮੰਗ ਲੈ ਕੇ ਕਲਗੀਆਂ ਵਾਲੇ ਬਾਪੂ ਨੇ ਪੰਜ ਪਿਆਰਿਆਂ ਦੀ ਸਥਾਪਨਾ ਕੀਤੀ ਹੈ, ਉਸ ਖਾਲਸੇ ਪੰਥ ਦੀ ਸਥਾਪਨਾ ਕੀਤੀ ਹੈ। ਦੇਖ ਕੇ ਕੇਸ ਦਸ਼ਮੇਸ਼ ਨੇ ਕਿਹਾ ਮੁਖੋਂ, ਉਹ ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ, ਕੰਘਾ ਫੇਰਦੇ ਵਕਤ ਖਿਆਲ ਰੱਖਣਾ, ਕਦੇ ਫਿਰਨੀਆਂ ਸਿਰਾਂ ਤੇ ਆਰੀਆਂ ਨੇ, ਕੱਛ ਨਹੀਂ ਹੈ ਜੱਤ ਤੇ ਸੱਤ ਦੇ ਕੇ ਬਖਸ਼ ਦਿੱਤੀਆਂ ਰਹਿਮਤਾਂ ਸਾਰੀਆਂ ਨੇ, ਉੱਠੇ ਹੱਥ ਨਾ ਕਿਸੇ ਮਜਲੂਮ ਉੱਤੇ ਆਕੜਾ ਨਹੀਂ ਇਹ ਕੜੀਆਂ ਗਈਆਂ ਮਾਰੀਆਂ ਨੇ, ਰਹਿਣਾ ਸਦਾ ਮਜਲੂਮਾਂ ਦੀ ਢਾਲ ਬਣ ਕੇ ਇਸੇ ਲਈ ਕਿਰਪਾਨ ਦਾ ਦਾਨ ਕੀਤਾ, ਉਹ ਡਰਦੀ ਮੌਤ ਵੀ ਰਹੇਗੀ ਤੁਸਾਂ ਕੋਲੋਂ, ਖੰਡੇ ਧਾਰ ਜਿੰਨਾ ਅੰਮ੍ਰਿਤ ਪਾਨ ਕੀਤਾ। ਖਾਲਸੇ ਦੀ ਉਪਮਾ ਨਾਲ ਦੇ ਢਾਡੀ ਸਿੰਘ ਜਿਵੇਂ ਕਹਿ ਰਹੇ ਨੇ ਸੁਣਦਾ ਹੀ ਚੱਲਣਾ। ਵੱਖਰਾ ਹੀ ਪੰਥ ਸਜਾ ਕੇ ਖੰਡੇ ਦੀ ਪੌਲ ਛਕਾ ਕੇ,
ਬਾਣੀ ਬਾਣਾ ਪਹਿਨਾ ਕੇ ਗਿੱਦੜਾਂ ਤੋਂ ਸ਼ੇਰ ਬਣਾ ਕੇ,
ਵੱਖਰਾ ਹੀ ਪੰਥ ਸਜਾ ਕੇ ਖੰਡੇ ਦੀ ਪੌਲ ਪਿਆ ਕੇ,
ਬਾਣੀ ਬਾਣਾ ਪਹਿਨਾ ਕੇ ਗਿੱਦੜਾਂ ਤੋਂ ਸ਼ੇਰ ਬਣਾ ਕੇ,
ਅਣਖ ਨਾਲ ਜਾਉਣਾ ਸਮਝਾਇਆ ਏ ਗੁਰੂ ਗੋਬਿੰਦ ਸਿੰਘ ਨੇ, ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ, ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਇੱਕ ਹੱਥ ਵਿੱਚ ਮਾਲਾ ਦੇ ਕੇ, ਦੂਜੇ ਹੱਥ ਤੇਗ ਫੜਾ ਕੇ,
ਭਗਤੀ ਸ਼ਕਤੀ ਕਰ ਇਕੱਠੀ, ਦੋਹਾਂ ਦਾ ਸਬਕ ਸਿਖਾ ਕੇ।
ਇੱਕ ਹੱਥ ਵਿੱਚ ਮਾਲਾ ਦੇ ਕੇ, ਦੂਜੇ ਹੱਥ ਤੇਗ ਫੜਾ ਕੇ,
ਭਗਤੀ ਸ਼ਕਤੀ ਕਰ ਇਕੱਠੀ, ਦੋਹਾਂ ਦਾ ਸਬਕ ਸਿਖਾ ਕੇ।
ਅਣਖ ਨਾਲ ਜਿਉਣਾ ਸਮਝਾਇਆ ਏ ਗੁਰੂ ਗੋਬਿੰਦ ਸਿੰਘ ਨੇ। ਐਸਾ ਪੰਥ
ਖ਼ਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ। ਐਸਾ ਪੰਥ ਖ਼ਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਸਤਿਗੁਰ ਦਾ ਰੂਪ ਖਾਲਸਾ, ਕਹਿਣੀ ਕਰਨੀ ਦਾ ਪੂਰਾ।
ਤਰ ਤੋਂ ਸਿਰ ਜਾਂਦਾ ਜਾਈ, ਪੱਕਾ ਬਚਨਾਂ ਦਾ ਸੂਰਾ।
ਸਤਿਗੁਰ ਦਾ ਰੂਪ ਖਾਲਸਾ, ਕਹਿਣੀ ਕਰਨੀ ਦਾ ਪੂਰਾ।
ਤਰ ਤੋਂ ਸਿਰ ਜਾਂਦਾ ਜਾਈ, ਪੱਕਾ ਬਚਨਾਂ ਦਾ ਸੂਰਾ।
ਜੰਗ ਫਤਿਹ ਸਾਗਰਾ ਸਿਖਾਇਆ ਏ
ਗੁਰੂ ਗੋਬਿੰਦ ਸਿੰਘ ਨੇ। ਐਸਾ ਪੰਥ ਖ਼ਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ। ਐਸਾ ਪੰਥ ਖ਼ਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਹੋ।